ਵੇਖੋ ਵੀ ਇਹ ਇਲੈਕਸ਼ਨ ਇਦਾਂ ਦਾ ਹੈ ਕਿ ਖਡੂਰ ਸਾਹਿਬ ਵਾਲੇ ਅਸੀਂ ਤੇ ਭਾਗਾਂ ਵਾਲੇ ਆ ਕਿ ਸਾਡੇ ਹਲਕੇ ਤੋਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਖੜੇ ਆ। ਸੋ ਮੈਂ ਤੁਹਾਡੇ ਚੈਨਲ ਦੇ ਵਿੱਚ ਔਨ ਕੈਮਰਾ ਕਹਿੰਦਾ ਕਿ ਭਾਈ ਅੰਮ੍ਰਿਤਪਾਲ ਸਿੰਘ ਜਿਹੜਾ ਖਾਲਸਾ, ਉਹਨਾਂ ਦੀ ਫਤਿਹ ਪੱਕੀ ਆ। ਮਾਝੇ ਦੇ ਮਝੈਲਾਂ ਨੇ, ਖਡੂਰ ਸਾਹਿਬ ਹਲਕੇ ਵਾਲਿਆਂ ਨੇ ਜਦੋਂ ਇੱਕ ਜਰਨੈਲ, ਜਿਹਦੇ ਤੇ ਵੇਖੋ ਵੀ ਪਹਿਲਾ ਬੰਦਾ ਹੈ ਜਿਹਦੇ ਤੇ ਹਿੰਦੁਸਤਾਨ ਨੇ ਦੋ ਵਾਰੀ ਐਨਐਸਏ ਲਾਈ ਆ। ਐਨਐਸਏ ਪਹਿਲਾਂ ਬਹੁਤ ਵਾਰ ਲੱਗੀ ਆ, ਬੜੇ ਨੌਜਵਾਨਾਂ ਤੇ ਲੱਗੀ ਆ, ਪਰ ਭਾਈ ਅੰਮ੍ਰਿਤਪਾਲ ਸਿੰਘ ਇਹੋ ਜਿਹਾ ਨੌਜਵਾਨ ਆ ਜਿਹਦੇ ਤੇ ਦੋ ਵਾਰੀ ਐਨਐਸਏ ਲਾਤੀ, ਇੰਨਾ ਹਿੰਦੁਸਤਾਨ ਨੂੰ ਡਰ ਆ। ਜਿਹੜਾ ਬੰਦਾ ਇਹਨਾਂ ਨੇ ਜੇਲ੍ਹ ਚੋਂ ਕਦੇ ਕੱਢਣਾ ਨਹੀਂ ਸੀ, ਪਰ ਮਾਝੇ ਦੇ ਮਝੈਲਾਂ ਨੇ, ਮੈਂ ਇੱਥੇ ਔਨ ਕੈਮਰਾ ਕਹਿੰਦਾ ਕਿ ਕੱਢ ਕੇ ਵਿਖਾਉਣਾ ਕਿ ਅਸੀਂ ਜਰਨੈਲ ਨੂੰ, ਆਪਣੇ ਯੋਧੇ ਨੂੰ, ਜੇ ਸਾਡੇ ਲਈ ਆਇਆ ਤੇ ਅਸੀਂ ਬਾਹਰ ਕੱਢ ਕੇ ਲਿਆਂਦਾ ਹੈ। ਇਹ ਜਿਹੜਾ ਪ੍ਰਚਾਰ ਆ, ਇਹ ਹਰ ਕੋਈ ਚੈਨਲ ਨਹੀਂ ਦਿਖਾ ਰਿਹਾ। ਸਰਕਾਰਾਂ ਤੋਂ, ਹਕੂਮਤਾਂ ਤੋਂ ਬੜਾ ਉੱਤੋਂ ਪ੍ਰੈਸ਼ਰ ਆ, ਦਬਾਅ ਆ। ਜਿਵੇਂ ਦੂਜੀਆਂ ਸਿਆਸੀ ਧਿਰਾਂ ਨੂੰ ਕੀ ਕਰਨਾ ਪੈਂਦਾ ਏ, ਪਹਿਲਾਂ ਵੀ ਦਿਹਾੜੀ ਤੇ ਬੰਦੇ ਲੱਭੋ, ਉਹ ਇਕੱਠੇ ਕਰਨੇ ਆ, ਫਿਰ ਗੱਡੀਆਂ ਲੱਭੋ ਰੈਂਟ ਤੇ, ਕਿਰਾਏ ਤੇ। ਪਹਿਲਾ ਇਲੈਕਸ਼ਨ ਹੈ ਕਿ ਲੋਕੀ ਆਪ ਮੁਹਾਰੇ, ਕਈ ਪਿੰਡਾਂ ਦੇ ਵਿੱਚ ਆਪਾਂ ਜਾਂਦੇ ਆ, ਉੱਥੇ ਪਹਿਲਾਂ ਕੋਈ ਨਹੀਂ ਪਹੁੰਚਿਆ, ਆਪ ਮੁਹਾਰੇ ਮੀਟਿੰਗਾਂ ਹੋ ਰਹੀਆਂ। ਨਹੀਂ ਤੇ ਲੀਡਰ ਤਰਲੇ ਕੱਢਦੇ ਆ ਕਿ ਸਾਡੀ ਮੀਟਿੰਗ ਰੱਖ ਲਓ। ਆਪ ਮੁਹਾਰੇ ਲੋਕੀ ਆਪਣੇ ਤੌਰ ਤੇ ਪਿੰਡਾਂ ਦੇ ਵਿੱਚ ਮੀਟਿੰਗਾਂ ਕਰ ਰਹੇ ਆ।
ਆ ਰਹੀ ਆਵਾਜ਼? ਖਡੂਰ ਸਾਹਿਬ ਪਹੁੰਚੇ ਹੋਏ ਆ ਆਪਾਂ, ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਸਮਰਥਕ ਜੀ ਨਾਲ ਗੱਲ ਕਰਦੇ ਆ, ਆਓ ਪੁੱਛਦੇ ਆ। ਭਾਈ ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਭ ਤੋਂ ਪਹਿਲਾਂ ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਾਡਾ ਬੜਾ ਉਡੀਕ ਕੀਤੀ, ਬੜੇ ਲੰਮੇ ਸਮੇਂ ਤੋਂ ਆਏ ਜੀ, ਬਹੁਤ ਬਹੁਤ ਧੰਨਵਾਦ ਜੀ। ਕਿਉਂਕਿ ਵੇਖੋ ਇਹ ਜਿਹੜਾ ਪ੍ਰਚਾਰ ਆ, ਇਹ ਹਰ ਕੋਈ ਚੈਨਲ ਨਹੀਂ ਦਿਖਾ ਰਿਹਾ। ਸਰਕਾਰਾਂ ਤੋਂ, ਹਕੂਮਤਾਂ ਤੋਂ ਬੜਾ ਉੱਤੋਂ ਪ੍ਰੈਸ਼ਰ ਆ, ਦਬਾਅ ਆ। ਤੁਸੀਂ ਮੈਂ ਨਾ ਕੋਈ ਜਾਗਦੀਆਂ ਜ਼ਮੀਰਾਂ ਵਾਲਾ ਮੀਡੀਆ ਵਾ ਜਿਹੜਾ ਇੱਥੇ ਸਾਡੇ ਕੋਲ ਪਹੁੰਚਦਾ ਹੈ ਤੇ ਸਾਡੀ ਗੱਲ ਉਹ ਸਹੀ ਤਰੀਕੇ ਨਾਲ ਅੱਗੇ ਰੱਖਦਾ ਹੈ। ਸੋ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਬੜਾ ਯੋਗਦਾਨ ਆ ਤੁਹਾਡਾ ਪ੍ਰਚਾਰ ਦੇ ਵਿੱਚ। ਬਿਲਕੁਲ।
ਭਾਈ ਸਾਹਿਬ ਦੀ ਕਿਵੇਂ ਕੰਪੇਨਿੰਗ ਕਿਵੇਂ ਚੱਲ ਰਹੀ ਹੈ?
ਕੰਪੈਨਿੰਗ ਤੇ ਮੈਂ ਕਹਾਂ ਕਿ ਜਿਵੇਂ ਵੇਖੋ ਵੀ ਜਿਹੜੇ ਨਗਰ ਜਾਈਦਾ ਹੈ, ਜਿਵੇਂ ਦੂਜੀਆਂ ਸਿਆਸੀ ਧਿਰਾਂ ਨੂੰ ਕੀ ਕਰਨਾ ਪੈਂਦਾ ਹੈ, ਪਹਿਲਾਂ ਵੀ ਦਿਹਾੜੀ ਤੇ ਬੰਦੇ ਲੱਭੋ, ਉਹ ਇਕੱਠੇ ਕਰਨੇ ਆ, ਫਿਰ ਗੱਡੀਆਂ ਲੱਭੋ ਰੈਂਟ ਤੇ, ਕਿਰਾਏ ਤੇ। ਆ ਤੁਸੀਂ ਗੱਡੀਆਂ ਦਾ ਕਾਫਲਾ ਵੇਖਿਆ, ਤੁਸੀਂ ਸਾਡੇ ਨਾਲ ਬੜੇ ਲੰਮੇ ਸਮੇਂ ਤੋਂ ਚੱਲ ਰਹੇ ਜੇ। ਕਿਸੇ ਵੀ ਇੱਕ ਗੱਡੀ ਨੂੰ ਕੋਈ ਵੀ ਰੈਂਟ ਤੇ ਗੱਡੀ ਨਹੀਂ ਆ, ਕਿਸੇ ਵੀ ਗੱਡੀ ਦੇ ਵਿੱਚ ਤੇਲ ਨਹੀਂ ਪਵਾਇਆ, ਸੰਗਤ ਕੋਲੋਂ ਤੇਲ ਪਵਾ ਰਹੀ ਆ, ਕੋਲੋਂ ਨਿੱਜੀ ਵਾਹਨ ਲੈ ਕੇ, ਨਿੱਜੀ ਗੱਡੀਆਂ ਲੈ ਕੇ। ਤੇ ਆ ਸੰਗਤ ਦਾ ਜਿਹੜਾ ਪ੍ਰਚਾਰ ਦਾ ਤੁਸੀਂ ਵੇਖਿਆ ਹੀ ਆ, ਠਾਠਾਂ ਮਾਰਦਾ ਇਕੱਠ, ਇਹ ਸਾਰਿਆਂ ਦੇ ਸਾਹਮਣੇ ਮੈਂ ਕਹਿੰਦਾ ਸਾਨੂੰ ਦੱਸਣ ਦੀ ਲੋੜ ਹੀ ਨਹੀਂ ਆ। ਇਹ ਪਹਿਲਾ ਇਲੈਕਸ਼ਨ ਹੈ ਕਿ ਲੋਕੀ ਆਪ ਮੁਹਾਰੇ, ਕਈ ਪਿੰਡਾਂ ਦੇ ਵਿੱਚ ਆਪਾਂ ਜਾਂਦੇ ਆ, ਉੱਥੇ ਪਹਿਲਾਂ ਕੋਈ ਨਹੀਂ ਪਹੁੰਚਿਆ, ਆਪ ਮੁਹਾਰੇ ਮੀਟਿੰਗਾਂ ਹੋ ਰਹੀਆਂ। ਨਹੀਂ ਤੇ ਲੀਡਰ ਤਰਲੇ ਕੱਢਦੇ ਆ ਕਿ ਸਾਡੀ ਮੀਟਿੰਗ ਰੱਖ ਲਓ। ਆਪ ਮੁਹਾਰੇ ਲੋਕੀ ਆਪਣੇ ਤੌਰ ਤੇ ਪਿੰਡਾਂ ਦੇ ਵਿੱਚ ਮੀਟਿੰਗਾਂ ਕਰ ਰਹੇ ਆ, ਆਪਣੇ ਤੌਰ ਤੇ ਕਈ ਕਾਫਲੇ ਕੱਢ ਰਹੇ ਆ ਕਿ ਪਿੰਡਾਂ ਪਿੰਡਾਂ ਦੇ ਵਿੱਚ ਲੋਕੀ ਨੌਜਵਾਨ ਇਹ ਸਮਝਣ ਡਏ ਕਿ ਅਸੀਂ ਸੇਵਾ ਕਰਨੀ ਆ। ਆਪਣੇ 4-5 ਆਂਢ ਗੁਆਂਢ ਦੇ ਪਿੰਡ, 10 ਪਿੰਡ, ਜਿੱਥੋਂ ਤੱਕ ਕਿਸੇ ਦੀ ਪਹੁੰਚ ਪੈਂਦੀ ਆ, ਆਪਣੇ ਰਿਸ਼ਤੇਦਾਰਾਂ ਨੂੰ ਫੋਨ ਕਰ ਰਹੇ ਆ। ਵੇਖੋ ਵੀ ਇਹ ਇਲੈਕਸ਼ਨ ਇਦਾਂ ਦਾ ਹੈ ਕਿ ਖਡੂਰ ਸਾਹਿਬ ਵਾਲੇ ਅਸੀਂ ਤੇ ਭਾਗਾਂ ਵਾਲੇ ਆ ਕਿ ਸਾਡੇ ਹਲਕੇ ਤੋਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਖੜੇ ਆ, ਪਰ ਜਿਹੜੇ ਵੀਰ ਜਿਹੜੇ ਹੋਰ ਹਲਕੇ ਪੈਂਦੇ ਆ, ਵੋਟ ਨਹੀਂ ਪਾ ਸਕਦੇ, ਉਹ ਆਪਣੇ ਭਾਗਾਂ ਨੂੰ ਰੋਂਦੇ ਆ ਕਿ ਯਾਰ ਕਾਸ਼ ਅਸੀਂ ਵੀ ਵੋਟ ਪਾ ਸਕਦੇ, ਕਾਸ਼ ਸਾਡਾ ਹਲਕਾ ਵੀ ਖਡੂਰ ਸਾਹਿਬ ਹੁੰਦਾ ਜਾਂ ਸਾਡੇ ਹਲਕੇ ਚੋਂ ਅੰਮ੍ਰਿਤਪਾਲ ਸਿੰਘ ਖਾਲਸਾ ਖੜੇ ਹੁੰਦੇ। ਸੋ ਮੈਂ ਤੁਹਾਡੇ ਚੈਨਲ ਦੇ ਵਿੱਚ ਔਨ ਕੈਮਰਾ ਕਹਿੰਦਾ ਕਿ ਭਾਈ ਅੰਮ੍ਰਿਤਪਾਲ ਸਿੰਘ ਜਿਹੜਾ ਖਾਲਸਾ, ਉਹਨਾਂ ਦੀ ਫਤਿਹ ਪੱਕੀ ਆ। ਅੱਜ ਕਾਗਜ਼ ਵੀ ਦਾਖਲ ਹੋ ਗਏ ਨੇ।
ਉਹਨਾਂ ਦੀ ਫਤਿਹ ਪੱਕੀ ਆ, ਪਰ ਸੰਗਤ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਤੁਸੀਂ ਉਸ ਫਤਿਹ 'ਚ ਆਪਣਾ ਯੋਗਦਾਨ ਪਾਉਣਾ ਹੈ। ਤੁਸੀਂ ਆਪਣਾ ਆਉਣ ਵਾਲੀਆਂ ਪੀੜ੍ਹੀਆਂ ਨੂੰ ਦੱਸਣਾ ਹੈ ਕਿ ਜਦੋਂ ਇਹ ਇਤਿਹਾਸ ਰਚਿਆ ਜਾਣਾ ਕਿ ਮਾਝੇ ਦੇ ਮਝੈਲਾਂ ਨੇ, ਖਡੂਰ ਸਾਹਿਬ ਹਲਕੇ ਵਾਲਿਆਂ ਨੇ ਜਦੋਂ ਇੱਕ ਜਰਨੈਲ, ਜਿਹਦੇ ਤੇ ਵੇਖੋ ਵੀ ਪਹਿਲਾ ਬੰਦਾ ਹੈ ਜਿਹਦੇ ਤੇ ਹਿੰਦੁਸਤਾਨ ਨੇ ਦੋ ਵਾਰੀ NSA ਲਾਈ ਆ। NSA ਪਹਿਲਾਂ ਬਹੁਤ ਵਾਰ ਲੱਗੀ ਆ, ਬੜੇ ਨੌਜਵਾਨਾਂ ਤੇ ਲੱਗੀ ਆ, ਪਰ ਭਾਈ ਅੰਮ੍ਰਿਤਪਾਲ ਸਿੰਘ ਇਹੋ ਜਿਹਾ ਨੌਜਵਾਨ ਆ ਜਿਹਦੇ ਤੇ ਦੋ ਵਾਰੀ NSA ਲਾਤੀ, ਇੰਨਾ ਹਿੰਦੁਸਤਾਨ ਨੂੰ ਡਰ ਆ। ਜਿਹੜਾ ਬੰਦਾ ਇਹਨਾਂ ਨੇ ਜੇਲ੍ਹ ਚੋਂ ਕਦੇ ਕੱਢਣਾ ਨਹੀਂ ਸੀ, ਪਰ ਮਾਝੇ ਦੇ ਮਝੈਲਾਂ ਨੇ, ਮੈਂ ਇੱਥੇ ਔਨ ਕੈਮਰਾ ਕਹਿੰਦਾ ਕਿ ਕੱਢ ਕੇ ਵਿਖਾਉਣਾ ਕਿ ਅਸੀਂ ਜਰਨੈਲ ਨੂੰ, ਆਪਣੇ ਯੋਧੇ ਨੂੰ ਜੇ ਸਾਡੇ ਲਈ ਆਇਆ ਤੇ ਅਸੀਂ ਬਾਹਰ ਕੱਢ ਕੇ ਲਿਆਂਦਾ ਹੈ।
ਭਾਈ ਸਾਹਿਬ ਜਦੋਂ ਬਾਹਰ ਆ ਜਾਂਦੇ ਹੋ, ਤੁਸੀਂ ਪਹਿਲ ਕਦਮੀ ਉਹਨਾਂ ਤੋਂ ਕਿਹੜੇ ਕੰਮ ਦੀ ਉਮੀਦ ਰੱਖਦੇ ਹੋ?
ਵੇਖੋ ਜੀ, ਕੰਮ ਦੀ ਉਮੀਦ ਤੇ ਉਹਨਾਂ ਤੋਂ ਰੱਖਦੇ ਆ ਕਿ ਜਿਨ੍ਹਾਂ ਨੇ ਵਾਅਦੇ ਕੀਤੇ ਹੁੰਦੇ ਆ। ਭਾਈ ਸਾਹਿਬ ਨੇ ਤੇ ਕਰਕੇ ਵਿਖਾਇਆ ਹੈ ਜੀ। ਉਮੀਦ ਤੇ ਆਪਾਂ ਤਾਂ ਰੱਖੀਏ ਨਾ ਕਿ ਜੇ ਅਸੀਂ ਝੂਠੇ ਵਾਅਦੇ ਕਰਕੇ ਕਿ ਸਾਨੂੰ ਤੁਸੀਂ ਕੁਰਸੀ ਦਿਓ, ਸਾਨੂੰ ਤੁਸੀਂ ਕੁਰਸੀ ਤੇ ਕਾਮਯਾਬ ਕਰੋ ਤੇ ਅਸੀਂ ਤੁਹਾਨੂੰ ਆਹ ਵਾਲੇ ਕੰਮ ਕਰਕੇ ਵਿਖਾਵਾਂਗੇ। ਉਹ ਸਾਡੇ ਭਾਊ ਨੇ, ਸਾਡੇ ਜਥੇਦਾਰ ਨੇ, ਸਾਡੇ ਆਗੂ ਨੇ ਪਹਿਲਾਂ ਕੰਮ ਕਰਕੇ ਵਿਖਾਏ ਆ। ਉਹਨੇ ਨਸ਼ਾ ਬੰਦ ਕਰਕੇ ਵਿਖਾਇਆ ਹੈ ਬਿਨਾਂ ਕੁਰਸੀ ਤੋਂ। ਤੇ ਜਦੋਂ ਕੋਲ ਤਾਕਤ ਹੋਈ, ਪਹਿਲੀ ਗੱਲ ਤਾਕਤ ਅਕਾਲ ਪੁਰਖ ਦੀ ਆ, MP ਦਾ ਅਹੁਦਾ ਭਾਈ ਸਾਹਿਬ ਦੇ ਇੱਕ ਪੈਰਾਂ ਦੀ ਧੂੜ ਵਰਗਾ ਹੈ। ਮੈਂ ਇੱਥੇ ਕਹਿਣਾ ਹੈ, ਅਸੀਂ ਜਿਹੜਾ ਇਲੈਕਸ਼ਨ ਲੜ ਰਹੇ ਹਾਂ ਉਹ ਤਾਂ ਕਰਕੇ ਲੜ ਰਹੇ ਹਾਂ ਕਿ ਸਾਡੇ ਜਿਹੜੇ ਨੌਜਵਾਨ ਸੀ, ਜਿਹੜੇ ਪਹਿਲਾਂ ਜਦੋਂ ਭਾਈ ਭਾਊ ਨਹੀਂ ਸੀ ਆਇਆ, ਬੜੀਆਂ ਮਾਵਾਂ ਤੁਸੀਂ ਵੇਖਿਆ ਸੋਸ਼ਲ ਮੀਡੀਆ ਤੇ ਉਹ ਰੋਈਆਂ ਆ ਕੇ ਕਿ ਕਾਸ਼ 6 ਮਹੀਨੇ ਪਹਿਲਾਂ ਆ ਜਾਂਦਾ, ਸਾਡੇ ਪੁੱਤ ਬਚ ਜਾਂਦੇ, ਕਿਉਂਕਿ ਉਹਨੇ ਆ ਕੇ ਉਹ ਮਰਿਆਂ ਨੂੰ ਜਿਉਂਦਿਆਂ 'ਚ ਕਰ ਲਿਆ। ਜਿਹੜੇ ਸਮੈਕ ਪੀਂਦੇ ਸੀ, ਜਿਹੜੇ ਚਿੱਟਾ ਲਾਉਂਦੇ ਸੀ, ਉਹਨੇ ਖੰਡੇ ਬਾਟੇ ਦੀ ਪਾਹੁਲ ਛਕਾਈ, ਉਹਨੇ ਸਿਰੋਂ ਮੋਨਿਆਂ ਦੇ ਸਿਰ ਦਮਾਲੇ ਸਜਾਏ, ਉਹਨੇ ਦਾੜ੍ਹੀਆਂ ਜਿਨ੍ਹਾਂ ਨੇ ਮੁੰਨੀਆਂ ਸੀ ਉਹਨਾਂ ਦੇ ਦਾੜ੍ਹੇ ਪ੍ਰਕਾਸ਼ ਕਰਾਏ। ਇਹ ਭਾਊ ਨੇ ਕੰਮ ਪਹਿਲਾਂ ਕਰਕੇ ਵਿਖਾਤੇ ਆ। ਇਸ ਕਰਕੇ ਆਸ ਵਾਲੀ ਤੇ ਗੱਲ ਆਪਾਂ ਤਾਂ ਕਰਦੇ ਹਾਂ ਜੇ ਆਪਾਂ ਕੋਈ ਵਾਅਦੇ ਕਰਕੇ, ਜੇ ਕੋਈ ਆਪਾਂ ਝੂਠੇ ਲਾਰੇ ਲਾ ਕੇ ਤੇ ਵੋਟਾਂ ਮੰਗਣ ਦੇ ਹੋਈਏ। ਉਹ ਭਾਊ ਨੇ ਤੇ ਪਹਿਲਾਂ ਸਾਰੇ ਕੰਮ ਕਰਕੇ ਵਿਖਾਏ, ਉਹ ਪਹਿਲਾਂ ਵੀ ਨਸ਼ੇ ਬੰਦ ਕੀਤੇ ਸੀ ਉਹਨੇ, ਉਹ ਅੰਮ੍ਰਿਤ ਛਕਾਉਂਦਾ ਸੀ, ਉਹ ਕੰਮ ਉਹਨੇ ਹੁਣ ਕਰਨੇ ਆ। ਤੇ ਸਭ ਤੋਂ ਜ਼ਰੂਰੀ ਕੰਮ ਹੀ ਸਿੱਖ ਲਈ ਇਹ ਆ ਕਿ ਅਨੰਦਪੁਰ ਘਰ ਵਾਪਸੀ ਕਰਨੀ, ਜਿਹੜਾ ਭਾਊ ਨੇ ਕੰਮ ਆਣ ਕੇ ਬਾਹਰ ਜਦੋਂ ਜੇਲ੍ਹ ਚੋਂ ਆ ਗਿਆ, ਭਾਵੇਂ MP ਦਾ ਅਹੁਦਾ ਹੋਵੇ ਭਾਵੇਂ ਨਾ ਹੋਵੇ, ਮੈਂ ਕਹਿੰਦਾ ਭਾਊ ਸਾਡਾ ਬਾਹਰ ਹੋਵੇ ਤੇ ਲੋੜ ਹੀ ਨਹੀਂ ਕਿਸੇ ਅਹੁਦੇ ਦੀ, ਉਹਨੇ ਆਪਣੇ ਆਪ ਹੀ ਉਹ ਜਿਹੜੇ ਕੰਮ ਸਿੱਖ ਲਈ ਚਾਹੀਦੇ ਆ, ਜਿਹੜਾ ਸਿੱਖਾਂ ਦੀ ਨੌਜਵਾਨੀ ਦਾ ਫਿਊਚਰ ਹੈ, ਆਪਣੇ ਆਪ ਹੀ ਸਾਂਭਿਆ ਜਾਣਾ ਹੈ, ਉਹ ਭਵਿੱਖ ਸਾਂਭ ਰਿਹਾ ਹੈ। ਵੇਖੋ ਵੀ ਜਿਹੜੀਆਂ ਸਿਆਸੀ ਧਿਰਾਂ ਇਹ ਲਾਰੇ ਲਾਉਂਦੀਆਂ ਕਿ ਅਸੀਂ ਨੌਜਵਾਨਾਂ ਦਾ ਭਵਿੱਖ ਸਾਂਭਾਂਗੇ, ਪਰ ਵੇਖੋ ਇਹ ਭਵਿੱਖ ਕਿਹੜਾ, ਇਹ ਨੌਜਵਾਨਾਂ ਦਾ ਭਵਿੱਖ ਬਣਾਉਂਦੇ ਆ ਕਿ ਨੌਜਵਾਨ ਸਾਡੇ ਗਲੀਆਂ ਨਾਲੀਆਂ ਦੇ ਵਿੱਚ ਡਿੱਗਣ, ਨੌਜਵਾਨਾਂ ਨੂੰ ਠੇਕਿਆਂ ਤੋਂ ਉਹਨਾਂ ਦੇ ਘਰ ਦੇ ਚੁੱਕ ਕੇ ਲਿਆਉਣ, ਉਹ ਮੁੜ ਕੇ ਬਾਪੂਆਂ ਦੀਆਂ ਦਾੜ੍ਹੀਆਂ ਨੂੰ ਹੱਥ ਪਾਉਣ, ਉਹ ਮਾਤਾ ਦੀਆਂ ਵਾਲੀਆਂ ਨੂੰ ਹੱਥ ਪਾਉਣ, ਉਹ ਘਰੋਂ ਭੜੋਲੇ ਦੇ ਵਿੱਚੋਂ ਕਣਕ ਚੋਰੀ ਕਰਨ। ਇਹ ਨੌਜਵਾਨਾਂ ਦਾ ਭਵਿੱਖ ਉਹ ਬਣਾਉਣਾ ਚਾਹੁੰਦੇ ਆ। ਪਰ ਭਾਊ ਨੇ ਭਵਿੱਖ ਕਿਹੜਾ ਬਣਾਇਆ? ਉਹ ਗਲੀਆਂ ਨਾਲੀਆਂ ਵਾਲਿਆਂ ਨੂੰ ਚੁੱਕਿਆ, ਉਹਨਾਂ ਦੇ ਹੱਥਾਂ 'ਚ ਤੇਗਾਂ ਫੜਾਈਆਂ, ਉਹਨਾਂ ਦੇ ਹੱਥਾਂ ਦੇ ਵਿੱਚ ਵੇਖੋ ਵੀ ਉਹਨਾਂ ਨੂੰ ਬਾਣਾ ਪਵਾਇਆ, ਉਹਨਾਂ ਦੇ ਸਿਰੀਂ ਦਮਾਲੇ ਸਜਾਏ, ਉਹਨਾਂ ਨੂੰ ਕੌਮੀ ਹੱਕਾਂ ਪ੍ਰਤੀ ਜਾਗਰੂਕ ਕੀਤਾ। ਉਹ ਆਣ ਕੇ ਇਹਨਾਂ ਝੂਠਿਆਂ ਲੀਡਰਾਂ ਨੂੰ ਸਵਾਲ ਕਰਨ ਲੱਗ ਪਏ, ਕਿਹਦੇ ਕਰਕੇ ਹੋਇਆ? ਅੰਮ੍ਰਿਤ ਦੀ ਸ਼ਕਤੀ ਕਰਕੇ ਹੋਇਆ, ਜਿਹੜਾ ਅੰਮ੍ਰਿਤ ਇੱਕ ਜਰੀਆ ਬਣਿਆ ਭਾਊ ਕਿ ਉਹਨੇ ਹਜ਼ਾਰਾਂ ਨੌਜਵਾਨਾਂ ਦਾ ਅੰਮ੍ਰਿਤ ਸੰਚਾਰ ਕੀਤਾ। ਸੋ ਆਪਾਂ ਕਹਿੰਦੇ ਹਾਂ ਕਿ ਉਮੀਦ ਤੇ ਉਸ ਬੰਦੇ ਤੋਂ ਕੀਤੀ ਜਾਂਦੀ ਹੈ ਨਾ ਕਿ ਜਿਹਨੇ ਝੂਠੇ ਲਾਰੇ ਲਾਏ ਹੋਣ। ਅਸੀਂ ਕੋਈ ਝੂਠੇ ਲਾਰੇ ਨਹੀਂ ਲਾਏ, ਉਹ ਭਾਊ ਨੇ ਪਹਿਲਾਂ ਕੰਮ ਕਰਕੇ ਵਿਖਾਏ ਆ ਤੇ ਉਹ ਕੰਮ ਉਹਨੇ ਆਣ ਕੇ ਫਿਰ ਕਰਨੇ ਆ। ਤੇ ਸਭ ਤੋਂ ਵੱਡਾ ਸਿੱਖ ਦਾ ਕੰਮ ਹੀ ਇਹ ਹੈ ਕਿ ਅਨੰਦਪੁਰ ਘਰ ਵਾਪਸੀ ਕਰਨੀ, ਜਿਹੜੀ ਪਹਿਲਾਂ ਹਜ਼ਾਰਾਂ ਨੌਜਵਾਨਾਂ ਨੇ ਕੀਤੀ, ਤੇ ਜਦੋਂ ਭਾਊ ਜੇਲ੍ਹ ਚੋਂ ਬਾਹਰ ਆ ਜਾਂਦਾ ਏ, ਉਹ ਫਿਰ ਹਜ਼ਾਰਾਂ ਨੌਜਵਾਨ ਘਰ ਵਾਪਸੀ ਕਰਨਗੇ, ਫਿਰ ਖਾਲਸਾ ਵੀ ਹੀਰਾਂ ਚੱਲਣਗੀਆਂ। ਸੋ ਇਹੋ ਕੰਮ ਹੀ ਕਰਨੇ ਆ ਤੇ ਇਹੋ ਹੀ ਸਿੱਖ ਲਈ ਜ਼ਰੂਰੀ ਹੈ।
ਹੋਰ ਤੁਸੀਂ ਜਨਤਾ ਨੂੰ ਕੀ ਅਪੀਲ ਕਰਨੀ ਚਾਹੋਗੇ?
ਜਨਤਾ ਨੂੰ ਮੈਂ ਵੇਖੋ ਵੀ ਅਪੀਲ ਇਹੋ ਕਰਨੀ ਚਾਹੁੰਦਾ ਕਿ ਇਹ ਜਿਹੜਾ ਇਲੈਕਸ਼ਨ ਆ, ਇਹ ਐਮਪੀ ਇਲੈਕਸ਼ਨ ਨਹੀਂ ਆ, ਇਹ ਅਣਖ ਦਾ ਇਲੈਕਸ਼ਨ ਆ, ਇਹ ਗੈਰਤ ਦਾ ਇਲੈਕਸ਼ਨ ਆ। ਇਹਨੇ ਸਾਡੀਆਂ ਜ਼ਮੀਰਾਂ ਨੂੰ ਦੱਸਣਾ ਕਿ ਸਾਡੀਆਂ ਜ਼ਮੀਰਾਂ ਜਾਗਦੀਆਂ ਜਾਂ ਮਰੀਆਂ ਹੋਈਆਂ ਹੈ। ਵੇਖੋ, ਉੱਥੇ ਜਾ ਕੇ ਅਸੀਂ ਬਟਨ ਨੱਪਣਾ ਹੈ। ਕਈ ਵਾਰੀ ਨਾ ਕਈ ਵੀਰ, ਚਲੋ ਪੰਜਾਬੀ ਕੌਮ ਡਰਨ ਵਾਲੀ ਨਹੀਂ ਆ, ਪਰ ਕਈਆਂ ਵਾਰੀ ਘਰ ਦੇ ਕਹਿੰਦੇ ਆ ਵੀ ਤੁਸੀਂ ਨਾਲ ਨਾ ਤੁਰੋ ਜਾਂ ਉਹ ਨਾ ਕਰੋ, ਜੇ ਨਾ ਕਰੋ, ਕਿ ਖਾਲਸਾ ਵਹੀਰ ਵਰੀ ਇਹ ਗੱਲਾਂ ਚੱਲਦੀਆਂ ਰਹੀਆਂ। ਹੁਣ ਮੈਂ ਕਹਿੰਦਾ ਕਿ ਜਾ ਕੇ ਆਪਾਂ ਇੱਕ ਬਟਨ ਹੀ ਨੱਪਣਾ, ਉੱਥੇ ਸਾਨੂੰ ਦੂਜਾ ਬੰਦਾ ਕੋਈ ਨਹੀਂ ਵੇਂਹਦਾ। ਉੱਥੇ ਸਾਡੀ ਰੂਹ ਆ, ਉੱਥੇ ਸਾਡੀ ਜ਼ਮੀਰ ਆ। ਉੱਥੇ ਅਸੀਂ ਕਿਸੇ ਤੋਂ ਨਹੀਂ ਪੁੱਛਣਾ ਕਿ ਕਿਹਨੂੰ ਵੋਟ ਪਾਈਏ, ਉੱਥੇ ਅਸੀਂ ਆਪਣੀ ਜ਼ਮੀਰ ਨੂੰ ਪੁੱਛਣਾ ਹੈ ਬਸ ਕਿ ਕਿਹਨੂੰ ਵੋਟ ਪਾਈਏ। ਮੈਂ ਇੱਥੇ ਵਾਅਦੇ ਨਾਲ ਕਹਿੰਦਾ ਕਿ ਭਾਵੇਂ ਕੋਈ ਕੱਟੜ ਅਕਾਲੀ ਹੋਵੇ, ਭਾਵੇਂ ਕੋਈ ਕੱਟੜ ਝਾੜੂ ਵਾਲਾ ਹੋਵੇ, ਕੱਟੜ ਕਾਂਗਰਸੀ ਹੋਵੇ, ਜੇਕਰ ਇੱਕ ਵਾਰੀ ਉਹਨੇ ਆਪਣੀ ਜ਼ਮੀਰ ਨੂੰ ਪੁੱਛ ਲਿਆ ਨਾ ਕਿ ਮੈਂ ਵੋਟ ਕਿਹਨੂੰ ਪਾਊਂਗਾ, ਤੇ ਉਹਦੀ ਜ਼ਮੀਰ ਇਹੋ ਕਹੂਗੀ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਵਾਲਾ ਬਟਨ ਨੱਪ ਦੇ। ਸੋ ਕਿਸੇ ਨੂੰ ਪੁੱਛਣ ਦੀ ਲੋੜ ਨਹੀਂ ਆ, ਕਿਸੇ ਨੂੰ ਅਪੀਲ ਕਰਨ ਦੀ ਲੋੜ ਨਹੀਂ ਆ। ਅਪੀਲ ਇਹੋ ਹੀ ਕਿ ਆਪਣੀ ਜ਼ਮੀਰ ਨੂੰ ਪੁੱਛ ਕੇ ਐਤਕੀ ਵੋਟ ਪਾਇਓ, ਜ਼ਮੀਰ ਨੂੰ ਪੁੱਛੇ ਤੋਂ ਬਿਨਾਂ ਵੋਟ ਨਾ ਪਾਇਓ, ਕਿਸੇ ਦੇ ਕਹੇ ਤੇ ਵੋਟ ਨਾ ਪਾਇਓ, ਮੇਰੇ ਕਹੇ ਤੇ ਵੀ ਵੋਟ ਨਾ ਪਾਇਓ, ਟੀਮ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਕਹੇ ਤੇ ਵੀ ਵੋਟ ਨਾ ਪਾਇਓ, ਆਪਣੀ ਜ਼ਮੀਰ ਨੂੰ ਪੁੱਛ ਕੇ ਵੋਟ ਪਾਇਓ। ਇਹੀ ਅਪੀਲ ਹੈ ਨੌਜਵਾਨੀ ਨੂੰ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਬਹੁਤ ਵੱਡਾ ਹੰਗਾਰਾ ਮਿਲ ਰਿਹਾ ਹੈ, ਉਹਨਾਂ ਦੇ ਬਹੁਤ ਵੱਡਾ ਸਮਰਥਨ ਹੈ ਜੋ ਕਿ ਉਹਨਾਂ ਨੂੰ ਲੱਗ ਰਿਹਾ ਹੈ ਕਿ ਬਹੁਤ ਭਾਰੀ ਜਿੱਤ ਪ੍ਰਾਪਤ ਕਰਾਏਗਾ। ਧੰਨਵਾਦ ਜੀ। ਇਹੋ ਜਿਹੀ ਜਾਣਕਾਰੀ ਤੁਹਾਡੇ ਸਾਹਮਣੇ ਲੈ ਕੇ ਆਉਂਦੇ ਰਹਾਂਗੇ। ਧੰਨਵਾਦ।